ਜੀ ਕਲਾਨੌਰ ਤੋਂ ਦਸ ਮਿੰਟ ਵਾਸਤੇ, ਕਿਉਂਕਿ ਆਪਾਂ ਬਾਅਦ ਚ ਬੁਲਾਰੇ ਵੀ ਬੋਲਣੇ ਆ। ਪੰਡਾਲ ਥੋੜਾ ਜੋ ਬੋਲੇ
ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ।
ਜਿੰਦਾਬਾਦ।
ਜਿੱਥੇ ਜਿੱਥੇ ਤੁਹਾਨੂੰ ਬਹਿਣ ਲਈ ਥਾਂ ਮਿਲਦਾ ਬਹਿ ਜਾਓ, ਜਿੱਥੇ ਖਲੋਣ ਲਈ ਮਿਲਦਾ ਖਲੋ ਜਾਓ, ਕਿਉਂਕਿ ਅਸੀਂ ਪ੍ਰਬੰਧ ਏਡਾ ਵੱਡਾ ਨਹੀਂ ਕਰ ਸਕੇ ਜਿੰਨਾ ਵੱਡਾ ਸਾਨੂੰ ਕਰਨਾ ਚਾਹੀਦਾ ਸੀ। ਇਸ ਕਰਕੇ ਮੇਰੇ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਤੁਹਾਡਾ ਧੰਨਵਾਦ ਕਰਨਾ ਵਾਂ। ਪਿਛਲੇ ਬੰਦੇ ਖਲੋ ਜਾਓ, ਅੱਧੇ ਪੌਣੇ ਘੰਟੇ ਚ ਮੁਕਾ ਦੇਣਾ ਵਾ। ਬਹੁਤ ਸਾਰੀ ਦੁਨੀਆ ਜਿਹੜੀ ਹੈ ਗੁਰਦੁਆਰਾ ਸਾਹਿਬ ਗਈ ਹੈ ਲੰਗਰ ਦੇ ਵਿੱਚ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਅੱਧਾ ਪੌਣਾ ਘੰਟਾ ਇੱਥੇ ਬਹਿ ਕੇ ਤੇ ਆਪਾਂ ਰੱਬ ਰੱਬ ਕਰ ਲਈਏ, ਪਰਮਾਤਮਾ ਨੂੰ ਯਾਦ ਕਰ ਲਈਏ, ਅਕਾਲੀ ਦਲ ਦੀ ਚੜ੍ਹਦੀ ਕਲਾ ਕਰ ਲਈਏ ਤੇ ਉਦੋਂ ਮਗਰੋਂ ਆਪੋ ਆਪਣੇ ਕੰਮ ਤੇ ਜਾਵਾਂਗੇ। ਮੈਂ ਫੇਰ ਬੇਨਤੀ ਕਰਨਾ, ਜਿਹੜਾ ਮੈਨੂੰ ਮਿਲਣ ਆਉਂਦਾ ਵਾ ਨਾ, ਉਹਦੀ ਕੋਈ ਬਹੁਤੀ ਹਾਜ਼ਰੀ ਨਹੀਂ ਲੱਗਦੀ। ਮੇਰਾ ਕੰਮ ਕੀ ਹੈ? ਮੇਰੀਆਂ ਅੱਖਾਂ, ਮੈਂ ਬੱਤੀ ਸਾਲ ਤੁਹਾਡਾ ਜ਼ਿਲ੍ਹੇ ਦਾ ਸੇਵਾਦਾਰ ਰਿਹਾ ਵਾਂ ਤੇ ਮੇਰੀ ਤੇ ਅੱਖ ਇੱਕ ਇੱਕ ਪਿੰਡ ਜਦੋਂ ਬੰਦਾ ਆਉਂਦਾ ਉਦੋਂ ਉਹਦੇ ਘਰ ਤੱਕ ਵੀ ਚਲੀ ਜਾਂਦੀ ਹੈ ਵੀ ਇਹ ਕਿੱਥੋਂ ਤੁਰ ਕੇ ਆਇਆ ਵਾ, ਕਿੰਨੇ ਬੰਦੇ ਲੈ ਕੇ ਆਇਆ ਵਾ, ਕੀ ਇਹਦਾ ਰੋਲ ਕੀ ਹੈ। ਇਸ ਕਰਕੇ ਤੁਹਾਡੀ ਹਾਜ਼ਰੀ ਮੇਰੇ ਹਿਰਦੇ ਦੇ ਵਿੱਚ ਹੈ। ਤੁਸੀਂ ਆਏ ਹੀ ਹੋ, ਜਿਹੜੇ ਕੱਲਾ ਕੱਲਾ ਆਏ ਹੋ ਮੈਂ ਉਹਦਾ ਵੀ ਧੰਨਵਾਦ ਕਰਨਾ ਵਾ ਵੀ ਕੱਲਾ ਜਣਾ ਤੇ ਆ ਗਿਆ ਨਾ, ਆਉਣ ਦੀ ਜੁਰਤ ਤੇ ਕੀਤੀ ਹੈ ਨਾ। ਜਿਹੜਾ ਪੰਜ ਬੰਦੇ ਲਿਆਇਆ ਉਹਦਾ ਵੀ ਧੰਨਵਾਦ, ਜਿਹੜਾ ਵੀਹ ਲਿਆਇਆ ਉਹਦਾ ਵੀ ਧੰਨਵਾਦ, ਜਿਹੜੇ ਜ਼ਿਆਦਾ ਲਿਆਏ ਆ ਮੁੰਡੇ ਉਹ ਵੀ ਮੈਂ ਧੰਨਵਾਦ ਕਰਨਾ। ਦਰਜਾ ਬਦਰਜਾ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਥੋੜੇ ਥੋੜੇ ਪਿੱਛੇ ਹਟ ਕੇ ਔਖੇ ਹੋ ਜਾਓ, ਅੱਜ ਧੁੱਪ ਵਿੱਚ ਆ ਤੁਸੀਂ ਔਖੇ ਹੋ ਜਾਓ ਤੇ ਆਪਾਂ ਧਰਨਾ ਦੇ ਕੇ ਤੇ ਆਪਣਾ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਸਭ ਧਰਮਾਂ ਨੂੰ ਮੰਨਣ ਵਾਲਿਓ, ਸਭ ਧਰਮਾਂ ਦੇ ਸਨੇਹੀਓ, ਸਾਰੇ ਮਾਈ ਭਾਈ ਪਿਆਰ ਵਿੱਚ ਆਓ, ਪੰਥ ਨੂੰ, ਗੁਰੂ ਨੂੰ, ਗਰੀਬਾਂ ਨੂੰ ਪਿਆਰ ਕਰਨ ਵਾਲਿਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿਸੂਸ ਕਰਦਾ ਗਰਮੀ ਬਹੁਤ ਹੈ, ਮੈਨੂੰ ਰਾਤੀ ਲਗਾ ਸਕਦਾ। ਇੱਕ ਮੈਂ ਜਕਾਰਾ ਛੱਡਣਾ, ਮੈਂ ਪੰਦਰਾਂ ਵੀਹ ਮਿੰਟਾਂ 'ਚ ਸਮਾਪਤੀ ਕਰ ਦੇਣੀ ਹੈ। ਜਕਾਰਾ ਲਾਉਣਾ ਹੈ, ਤੁਹਾਡਾ ਖੂਨ ਥੋੜਾ ਜਿਹਾ ਗਰਮ ਕਰਨਾ ਹੈ। ਬਾਬਾ ਜੀ ਨੂੰ ਬੇਨਤੀ ਹੈ ਕਿ ਜਕਾਰਾ ਲਾਓ ਤੇ ਸਾਰੇ ਤਗੜੇ ਹੋ ਕੇ ਖਾਲਸੇ ਪੰਥ ਦੀ ਚੜ੍ਹਦੀ ਕਲਾ।
ਉਹਦਾ ਕਤਲ ਜਿਹੜਾ ਵਾ ਗੈਂਗਸਟਰਾਂ ਤੋਂ ਕਰਵਾਤਾ ਸੀਗਾ, ਉਦੋਂ ਵੀ ਰੌਲਾ ਪਾਇਆ ਸੀਗਾ, ਐਸਐਸਪੀ ਦਾ ਘਿਰਾਓ ਵੀ ਕੀਤਾ ਸੀ, ਅਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ, ਪਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ।
ਪ੍ਰੈਸ ਨੂੰ ਬੇਨਤੀ ਹੈ ਕਿ ਸਮਾਪਤੀ ਤੇ ਆਪਾਂ ਕਰੀਏ।
ਅੱਜ ਮੈਂ ਸਮਝਣਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੰਸ ਤੇ ਉਹਨੇ ਆਪਣੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਕੋਟਲੀ ਵਾਲੇ ਸਰਪੰਚ ਭੰਬਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ, ਮੈਂ ਸਾਂਭ ਲਵਾਂਗਾ।
ਪ੍ਰੈਸ ਵਾਲਿਆਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਸਮਾਪਤੀ ਤੋਂ ਬਾਅਦ ਆਪਾਂ ਗੁਰੂ ਘਰ ਬੈਠ ਕੇ ਕਰੀਏ। ਸੰਗਤ ਖੜੀ ਹੈ, ਆਪਣਾ ਟਾਈਮ ਗੁਜ਼ਰਦਾ ਜਾ ਰਿਹਾ ਹੈ।
ਔਰ ਨਾਲੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ ਵਾ। ਤੇ ਅੱਜ ਮਾਰਨ ਵਾਲਾ ਕਹਿ ਰਿਹਾ ਸਾਡੇ ਕੋਲ ਮਰਵਾਇਆ ਵਾ, ਤੇ ਘਰ ਵਾਲੇ ਤੇ ਅਕਾਲੀ ਦਲ ਕਹਿ ਰਿਹਾ ਕਿ ਇਹਨੂੰ ਕਤਲ ਵਿੱਚ ਸ਼ਾਮਲ ਕੀਤਾ ਜਾਵੇ, ਇਹ ਕਾਤਲ ਆ।
ਸਾਰੇ ਵੀਰਾਂ ਨੂੰ ਬੇਨਤੀ ਬਾਰ-ਬਾਰ ਸਟੇਜ ਵੱਲੋਂ।
ਤੇ ਹੁਣ ਕੋਈ ਗੁੰਜਾਇਸ਼ ਰਹੀ ਨਹੀਂ ਜੀ।
ਉਹਦੇ ਰੋਸ 'ਚ ਧਰਨਾ ਮਾਰਿਆ ਜਾ ਰਿਹਾ।
ਉਹਦੇ ਰੋਸ 'ਚ ਵੀ ਧਰਨਾ ਵਾ। ਇੱਕ ਕਤਲ ਨਹੀਂ, ਇਹਨੇ ਆਪਣੇ ਸਹੁਰੇ ਵੀ ਸਾਲਿਆਂ ਕੋਲੋਂ ਬੰਦੇ ਮਰਵਾਤੇ ਨੇ, ਦੋ ਪਿੰਡ ਦੇ ਵਿੱਚ ਹੀ ਮਰਵਾਤੇ ਨੇ। ਉਹ ਵੀ ਇਹਦਾ ਨਾਂ ਲੱਗਦਾ ਸੀ ਕਿ ਉੱਥੇ ਬਹਿ ਕੇ ਮਰਵਾ ਕੇ ਆਇਆ ਵਾ। ਫਿਰ ਮਸ਼ਰਾਲੇ 'ਚ ਕਤਲ ਦੋ ਹੋ ਗਏ ਸੱਕਿਆਂ ਭਰਾਵਾਂ ਦੇ, ਚਾਚੇ ਤਾਏ ਦੇ ਪੁੱਤਾਂ ਦੇ, ਉਹ ਵੀ ਦੋਵਾਂ ਨੂੰ ਹਲਾਸ਼ੇਰੀ ਦੇ ਕੇ ਟਕਰਾ ਕਰਾਤਾ। ਪੋਲੀਟੀਕਲ ਬੰਦੇ ਕਦੇ ਟਕਰਾ ਨਹੀਂ ਕਰਾਉਂਦੇ, ਪੋਲੀਟੀਕਲ ਬੰਦੇ ਸਮਝੌਤੇ ਕਰਾਉਂਦੇ ਨੇ, ਹੱਥ ਫੇਰਦੇ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਮੈਂਬਰ ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਹਲਕਾ ਕਾਦੀਆਂ ਤੋਂ ਬਹੁਤ ਜ਼ਿਆਦਾ ਸੰਗਤ ਨਾਲ ਲੈ ਕੇ ਆਏ ਨੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਨਾਲ।
ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਮੈਂ ਸੀਬੀਆਈ ਦੀ ਮੰਗ ਕਰਨਾ ਵਾ ਕਿ ਸੀਬੀਆਈ ਇਹਨਾਂ ਕੇਸਾਂ ਦੀ ਜਿਹੜੀ ਹੈ ਉਹ ਘੋਖ ਕਰਕੇ ਤੇ ਤੇ ਕਤਲ ਦਾ ਪਰਚਾ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸੌਂ ਗਈ ਹੈ।
ਸਰਦਾਰ ਗੁਰਪਿੰਦਰਪਾਲ ਸਿੰਘ ਜੀ ਭਾਟੀਆ,
ਜੇ ਨਹੀਂ ਕਰਦੀ ਸਰਕਾਰ, ਫਿਰ ਅਕਾਲੀ ਦਲ ਮਜਾਲ ਆ।
ਫੇਰ ਅਕਾਲੀ ਦਲ ਸੰਘਰਸ਼ ਜਾਰੀ ਰੱਖੇਗਾ।
ਸਰਦਾਰ ਜਗਜੀਤ ਸਿੰਘ ਜੀ ਬੁੱਟਰ, ਸਰਦਾਰ ਰਣਜੀਤ ਸਿੰਘ ਜੀ ਕਲਿਆਣ ਫਤੂਪੁਰ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ।
ਅਕਾਲੀ ਦਲ ਦਾ ਜ਼ਿਲ੍ਹੇ ਦੇ ਜ਼ਿਲ੍ਹੇ ਜਥੇਦਾਰ ਜਨਰਲ ਸਕੱਤਰ ਸੀਗਾ ਢਿਲਵਾਂ ਤੋਂ ਪੱਪੂ ਸਰਪੰਚ, ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਸਰਪੰਚ ਬਣਦਾ ਆਇਆ ਵਾ।
ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ। ਸਰਪੰਚ ਨੇ ਰਣਸੀਕੇ ਤਲਾਂ ਤੋਂ ਧੰਨਵਾਦ ਕਰਦਾ। ਸਰਦਾਰ ਪ੍ਰਵਿੰਦਰ ਸਿੰਘ ਜੀ, ਸਰਦਾਰ ਦਲਵੀਰ ਸਿੰਘ ਪੱਪੂ ਦੇ ਛੋਟੇ ਭਰਾ ਸਰਦਾਰ ਲਖਵਿੰਦਰ ਸਿੰਘ ਜੀ ਢਿਲਵਾਂ, ਸਰਦਾਰ ਦਲਬੀਰ ਸਿੰਘ ਜੀ ਦੇ ਛੋਟੇ ਭਰਾ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਇੱਕ ਵਾਰੀ ਬੂਥ ਦੇ ਉੱਤੇ ਸੁੱਖੀ ਰੰਧਾਵੇ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਧੱਕਮ ਧੱਕੇ ਵਿੱਚ ਇਹਦੀ ਪੱਗ ਲੈ ਗਈ ਸੀ।
ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨੇ ਵਾਲੇ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਉਹ ਗੁੱਸਾ ਰੱਖਦਿਆਂ ਹੋਇਆਂ ਇਹਨੇ ਪਿੱਛੇ ਗੈਂਗਸਟਰਾਂ ਕੋਲੋਂ ਜੱਗੂ ਭਗਵਾਨਪੁਰ ਦੇ ਨੂੰ ਕਹਿ ਕੇ ਤੇ ਸੁੱਖੀ ਰੰਧਾਵੇ ਨੂੰ ਰੰਧਾਵੇ ਨੇ ਪੱਪੂ ਦਾ ਕਤਲ ਕਰਵਾਇਆ।
ਵਾਹਿਗੁਰੂ ਕਿਰਪਾ ਕਰਨ। ਸਰਦਾਰ ਬਲਵੰਤ ਸਿੰਘ ਜੀ ਤਰਪੱਲੇ ਤੋਂ ਮਾਇਆ ਹਾਜ਼ਰ ਕਰਦੇ ਨੇ। ਅਸ਼ੋਕ ਕਾਮਰੇਡ ਪ੍ਰਧਾਨ ਸਾਹਿਬ, ਧਰਮਪਾਲ ਜੀ ਉਹਨਾਂ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਅੱਜ ਉਹਦੇ ਉਦੋਂ ਵੀ ਅਸੀਂ ਐਸਐਸਪੀ ਦਾ ਘਿਰਾਓ ਕੀਤਾ ਸੀਗਾ, ਅਕਾਲੀ ਦਲ ਦਾ ਪ੍ਰਧਾਨ ਜੀ ਵੀ ਆਏ ਸੀਗੇ ਤੇ ਆਪਣੇ ਮਜੀਠੀਆ ਸਾਹਿਬ ਵੀ ਆਏ ਸੀ, ਹੋਰ ਲੀਡਰਸ਼ਿਪ ਵੀ ਆਈ ਸੀ।
ਸਰਦਾਰ ਸਤਨਾਮ ਸਿੰਘ ਜੀ ਪਟਵਾਰੀ ਠਿੱਠਰਕਿਆਂ ਵਾਲੇ, ਜਿਨ੍ਹਾਂ ਵੱਲੋਂ ਪਹਿਲਾਂ ਵੀ ਬੇਅੰਤ ਪਿਆਰ ਹਾਜ਼ਰ ਕੀਤਾ ਗਿਆ, ਹੋਰ ਪਿਆਰ ਹਾਜ਼ਰ ਕਰਦੇ ਨੇ, ਸਾਰਿਆਂ ਦਾ ਧੰਨਵਾਦ। ਸਰਦਾਰ ਧਰਮਵੀਰ ਸਿੰਘ ਜੀ ਲਾਡੀ, ਸਰਦਾਰ ਕੁਲਦੀਪ ਸਿੰਘ ਜੀ ਬੈਂਸ, ਸਰਦਾਰ ਪਰਮਜੀਤ ਸਿੰਘ ਜੀ ਅਲੀ ਨੰਗਲ, ਸਰਦਾਰ ਬਲਵਿੰਦਰ ਸਿੰਘ ਜੀ ਲੰਬੜਦਾਰ ਸਾਹਿਬ, ਜਿਨ੍ਹਾਂ ਨੂੰ ਅਖਬਾਰਾਂ ਵਿੱਚ ਪੜ੍ਹਦੇ ਹੋ, ਰੇਡੀਓ ਤੋਂ ਸੁਣਦੇ ਹੋ, ਬਹੁਤ ਸੰਗਤ ਨਾਲ ਲੈ ਕੇ ਆਏ ਨੇ।
ਲੇਕਿਨ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਕੈਬਨਿਟ ਵਿੱਚ ਇਹਨੇ ਰੌਲਾ ਪਾ ਕੇ ਤੇ ਉਹ ਇਨਕੁਆਰੀ ਬੰਦ ਕਰ ਦਿੱਤੀ। ਹੁਣ ਮੈਂ ਸਮਝਣਾ ਕਿ ਮਾਰਨ ਵਾਲੇ ਜਿਹੜੇ ਆ ਉਹਦੇ ਜੱਗੂ ਭਗਵਾਨਪੁਰ ਦੇ ਸੱਕੇ ਭਰਾ ਨੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਭੰਬਰੇ ਦੇ ਮੋਬਾਈਲ ਤੋਂ ਇਹਨੇ ਸਾਡੇ ਨਾਲ ਗੱਲ ਕੀਤੀ ਵੀ ਮੈਂ ਸਾਂਭ ਲਾਂਗਾ, ਤੁਸੀਂ ਇਹਨੂੰ ਰੇਡ ਦਿਓ।
ਇਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਵਾਲਾ, ਜਿਹਦਾ ਮੈਂ ਜ਼ਿਕਰ ਕੀਤਾ, ਉਹ ਵੀ ਆਏ ਨੇ, ਧੰਨਵਾਦ। ਸਰਦਾਰ ਪਾਲ ਸਿੰਘ ਜੀ ਠੱਕਰਪੁਰ, ਢਾਡੀ ਗਿਆਨੀ ਲੱਖਾ ਸਿੰਘ ਜੀ ਮਾਨਾਪੁਰ ਮਾਇਆ ਮਾਨੇਪੁਰ ਮਾਇਆ ਹਾਜ਼ਰ ਕਰਦੇ ਨੇ।
ਤੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ, ਜਿਹੜੀ ਅੱਗੇ ਗੱਲ ਅਸੀਂ ਕਰਦੇ ਸੀ।
ਕੁਲਜੀਤ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਪੰਜਾਬ ਸਿੰਘ ਜੀ, ਸਰਦਾਰ ਅਦਿਆਰ ਸਿੰਘ, ਇਹ ਸਾਰੇ ਹੀ ਇੱਕ ਇੱਕ ਬੰਦਾ ਨਹੀਂ, ਇੱਕ ਇੱਕ ਪਿੰਡ ਸਮਝੋ, ਇੱਕ ਇੱਕ ਬੰਦਾ ਨਹੀਂ, ਇਹ ਇੱਕ ਇੱਕ ਪਿੰਡ ਹੈ।
ਉਹਦੇ ਕਹਿਣ ਤੇ ਮਾਰਨ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਘਰ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਅਕਾਲੀ ਦਲ ਕਹਿ ਰਿਹਾ ਸੁੱਖੀ ਨੇ ਮਰਵਾਇਆ ਵਾ।
ਇੰਨੀ ਜ਼ਿੰਮੇਵਾਰੀ ਦੇ ਨਾਲ ਇਹ ਆਏ ਸਾਰੇ। ਸਰਦਾਰ ਸਰਬਜੀਤ ਸਿੰਘ ਬੜੀ ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਤੇ ਮੈਂ ਇਹ ਸਮਝਣਾ ਕਿ ਪੰਜਾਬ ਦੀ ਸਰਕਾਰ ਅਜੇ ਵੀ ਸੁੱਤੀ ਪਈ ਹੈ।
ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਵਹਿਰੁਕਿਆਂ ਵਾਲੇ, ਸਾਰਾ ਪ੍ਰਬੰਧ ਦੇਖ ਰਹੇ ਨੇ, ਧੰਨਵਾਦ ਕਰਦਾ।
ਲੋਕਲ ਐਮਐਲਏ ਸਾਹਿਬ ਆਮ ਪਾਰਟੀ ਦਾ, ਉਹ ਵੀ ਕਹਿ ਰਿਹਾ ਵੀ ਇੱਥੇ ਕਤਲ ਦਾ ਪਰਚਾ ਹੋਣਾ ਚਾਹੀਦਾ ਵਾ। ਉਹ ਇਹ ਵੀ ਕਹਿ ਰਹੇ ਨੇ ਕਿ ਸਾਡੀ ਮਾਂ ਨੂੰ ਵੀ ਭਗਵਾਨ ਜੱਗੂ ਭਗਵਾਨਪੁਰੀਆ ਕਹਿ ਰਿਹਾ ਸਾਡੀ ਮਾਂ ਨੂੰ ਵੀ ਇਹਨੇ ਕਤਲ ਕਰਵਾਇਆ ਵਾ।
ਸਰਦਾਰ ਬਲਵੰਤ ਸਿੰਘ ਜੀ ਸਰਪੰਚ ਸਾਹਿਬ ਪਿਆਰ ਆਦਰ ਕਰਦੇ ਨੇ। ਆਓ ਅਗਲਾ ਜਥਾ ਬੜੀ ਚੜ੍ਹਦੀ ਕਲਾ ਵਾਲਾ ਆਉਣ ਲੱਗਾ।
ਤੇ ਮੈਂ ਇਹ ਸਮਝਦਾ ਵਾਂ ਕਤਲਾਂ ਦਾ, ਕ੍ਰਾਈਮ ਦਾ ਇਹ ਬਾਦਸ਼ਾਹ ਵਾ।
ਮੈਂ ਹੱਥ ਜੋੜ ਕੇ ਤੁਹਾਨੂੰ ਫਿਰ ਬੇਨਤੀ ਕਰਦਾ ਵੀ ਪੰਡਾਲ ਛੋਟਾ ਹੈ, ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਤੁਹਾਡੇ
ਇਹਨੇ ਆਪਣੇ ਸਹੁਰੇ ਵੀ ਆਪਣੇ ਸਾਲਿਆਂ ਕੋਲੋਂ ਦੋ ਸਕੇ ਪਿਓ ਪੁੱਤ ਮਰਵਾਤੇ ਨੇ ਜ਼ਮੀਨ ਦੇ ਝਗੜੇ ਤੋਂ, ਮਾਮੂਲੀ ਗੱਲ ਤੋਂ।
ਕੋਲੋਂ, ਪਰ ਤੁਹਾਡਾ ਸਹਿਯੋਗ ਬੜਾ ਜ਼ਰੂਰੀ ਹੈ। ਜੇ ਤੁਸੀਂ ਬੈਠ ਜਾਓ ਸਾਰੇ ਤੇ ਵਧੀਆ ਰੌਣਕ ਬਣੇਗੀ। ਜਿਸ ਤਰ੍ਹਾਂ ਅਸੀਂ ਖੜੇ ਰਵਾਂਗੇ ਤੇ ਹਵਾ ਕ੍ਰਾਸ ਨਹੀਂ ਇਧਰ ਉਧਰ ਹੋ ਸਕਦੀ।
ਉੱਥੇ ਵੀ ਇਹਦੀ ਮੰਗ ਉੱਠੀ ਵੀ ਇਹ ਬੰਦੇ ਨੇ ਬਹਿ ਕੇ ਮਰਵਾਏ ਨੇ।
ਗਰਮੀ ਦਾ ਵਕਤ ਹੈ, ਸੋ ਮਿਹਰਬਾਨੀ ਕਰੋ ਸਾਰੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਸੱਜਣ ਦੀ ਕਿਰਪਾਲਤਾ ਕਰੋ।
ਉੱਥੇ ਵੀ ਇਹ ਗੋਲਮੋਲ ਕਰ ਗਿਆ ਵਾ। ਇਹਨੇ ਬਹੁਤ ਸਾਰੇ ਕਤਲ ਪੰਜਾਬ ਵਿੱਚ ਕਰਵਾਏ ਨੇ। ਇਸ ਬੰਦੇ ਦੀ ਸੀਬੀਆਈ ਕੋਲੋਂ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਤੇ ਇਹਦੇ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਕਾਦੀਆਂ ਸਾਹਿਬ, ਉਹਨਾਂ ਵੱਲੋਂ ਪਿਆਰ ਭੇਜਿਆ ਗਿਆ। ਕਪੂਰ ਸਿੰਘ ਜੀ ਮੱਲੀਆਂ
ਲੰਗਾਹ ਸਾਹਿਬ, ਤੁਹਾਨੂੰ ਲੱਗਦਾ ਨਹੀਂ ਸੱਤ ਸਾਲ ਹੋ ਗਏ ਆ, ਧਰਨਾ ਬਹੁਤ ਲੇਟ ਲੱਗਿਆ?
ਪ੍ਰਧਾਨ ਸਾਹਿਬ ਜੀ ਉਹ ਮਾਇਆ ਹਾਜ਼ਰ ਕਰਦੇ ਨੇ। ਆਪ ਦਾ ਦਰਸ਼ਨ ਸਿੰਘ
ਧਰਨਾ ਅਸੀਂ ਅੱਗੇ ਵੀ ਲਾਇਆ ਸੀ, ਅੱਗੇ ਵੀ ਘਿਰਾਓ ਕੀਤਾ ਸੀਗਾ। ਕਾਂਗਰਸ ਦੀ ਸਰਕਾਰ ਸੀਗੀ, ਇਹਨਾਂ ਪੇਸ਼ ਨਹੀਂ ਸਾਡੀ ਜਾਣ ਦਿੱਤੀ।
ਦਰਸ਼ਨ ਸਿੰਘ ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਔਰ ਉਦੋਂ ਵੀ ਇਹਨੇ ਕੈਬਨਿਟ ਦੀ ਮੀਟਿੰਗ ਵਿੱਚ, ਜਾਖੜ ਸਾਹਿਬ ਕਹਿੰਦੇ ਨੇ, ਇਹਨੇ ਕੈਬਨਿਟ ਦੀ ਮੀਟਿੰਗ ਵਿੱਚ ਹੱਥ ਜੋੜ ਕੇ ਪੱਲਾ ਪਾ ਕੇ ਤਰਲਾ ਮਾਰਿਆ ਸੀ ਵੀ ਹੁਣ ਮੈਨੂੰ ਤੁਸੀਂ ਮੇਰੇ ਤੇ ਕਤਲ ਦਾ ਪਰਚਾ ਕਰਵਾਓਗੇ ਇਨਕੁਆਇਰੀ ਕਰਾ ਕੇ, ਤੇ ਉਹ ਇਨਕੁਆਇਰੀ ਦੱਬੀ ਗਈ ਸੀ।
ਵਾਹਿਗੁਰੂ ਕਿਰਪਾ ਕਰਨ। ਅਸ਼ੋਕ ਜੀ ਮਾਇਆ ਹਾਜ਼ਰ ਕਰਦੇ ਨੇ। ਸੁਰਿੰਦਰ ਲਾਲਾ ਜੀ ਮਾਇਆ ਹਾਜ਼ਰ ਕਰਦੇ ਨੇ। ਲੱਤਕਾ ਜੀ ਖਿਮਾ ਕਲਾ ਪ੍ਰੋਗਰਾਮ ਸਰਦਾਰ ਰਜਿੰਦਰ ਰਜਿੰਦਰ ਸਿੰਘ ਜੀ ਵੈਰੋਕੇ ਸਾਹਿਬ ਤੁਹਾਡੇ ਨਾਲ ਸਾਂਝਾ ਕਰਨਗੇ। ਆ ਗਿਆ ਬਖਸ਼ੋ, ਇੱਕ ਬੇਨਤੀ ਕਰਾਂਗਾ ਸਮਾਪਤੀ ਵੇਲੇ, ਚਟਾਨਾਂ ਨਾਲ ਟਕਰਾ ਕੇ
ਕਿੰਨੀ ਉਮੀਦ ਆ ਇਸ ਸਰਕਾਰ ਤੋਂ ਤੁਹਾਨੂੰ ਇਨਸਾਫ ਦੀ?
ਅਸੀਂ ਜਾਰੀ ਰੱਖਾਂਗੇ, ਜੇ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਇਹ ਤੇ ਕਤਲ ਦਾ ਪਰਚਾ ਹੋਣਾ ਹੀ ਹੋਣਾ ਵਾ।
ਤੇਰੀ ਤਸਵੀਰ ਟੁੱਟੇਗੀ, ਸਾਡੀ ਹੱਡੀ ਤੇ ਮਾਰੇਗਾ ਤੇਰੀ ਸ਼ਮਸ਼ੀਰ ਟੁੱਟੇਗੀ, ਸਾਡਾ ਜਿਸਮ ਤੇਰੀ ਫਲਾਂਗ ਨੂੰ ਮਜਬੂਰ ਹੈ ਜ਼ਾਲਮ, ਦੋਹਾਂ ਕੀ ਕਸ਼ਮਕਸ਼ ਅੰਦਰ ਤੇਰੀ ਜੰਜੀਰ ਟੁੱਟੇਗੀ।
ਔਰ ਮੇਰੇ ਤੇ ਵੀ ਇਹਨੇ ਪਰਚੇ ਕਰਵਾਏ ਸੀ, ਇਹ ਕਰੈਕਟਰ ਤੋਂ ਡਿੱਗੇ ਹੋਏ, ਇਹ ਵੀ ਤਿਆਰ ਰਵੇ, ਇਹਦੇ ਤੇ ਵੀ ਹੁਣ ਹੋਣ ਵਾਲੇ ਨੇ।
ਨਹੀਂ ਰਹਿਣੀ, ਨਹੀਂ ਰਹਿਣੀ ਤੇਰੀ ਇਹ ਜਫਾ ਸਾਕੀ,
ਲੰਗਾਹ ਸਾਹਿਬ, ਇਹ ਜਿਹੜਾ ਧਰਨਾ ਤੁਸੀਂ ਦਿੱਤਾ ਵਾ, ਇਹ
ਹਾਂ,
ਤੇਰੇ ਮੈਖਾਨਿਆਂ ਦੀ ਬਦਲ ਜਾਵੇਗੀ ਹਵਾ ਸਾਕੀ, ਤੇਰੀ ਮਗਰੂਰ ਬੋਤਲ ਨੇ ਸਾਡੇ ਠੂਠੇ ਤੇ ਝੁਕ ਜਾਣਾ, ਅਸੀਂ ਖੁਦ ਸਾਕੀ ਹੈ ਬਣ ਜਾਣਾ, ਤੂੰ ਬੇਸ਼ੱਕ ਨਾ
ਜਿਹੜਾ ਧਰਨਾ ਦਿੱਤਾ ਵਾ, ਥਾਣਾ ਕੋਟਲੀ ਨੂੰ ਦੋਨੇ ਕੇਸ, ਸੁਖਜਿੰਦਰ ਰੰਧਾਵੇ ਨੂੰ ਵੀ ਥਾਣਾ ਕੋਟਲੀ ਪੈਂਦਾ ਤੇ ਪੱਪੂ ਢਿਲਵਾਂ ਨੂੰ ਵੀ ਕੋਟਲੀ ਪੈਂਦਾ, ਧਰਨਾ ਤੁਸੀਂ ਡੇਰੇ ਦੇ ਰਹੇ ਹੋ।
ਮੈਂ ਸਮਝਣਾ ਵਾ ਇਹ ਹੈੱਡਕੁਆਟਰ ਆ, ਇਹ ਸਬ ਡਿਵੀਜ਼ਨ ਹੈ,
ਬੁਲਾ ਸਾਕੀ। ਖਾਲਸਾ ਜਿੰਦਾਬਾਦ ਸੀ, ਖਾਲਸਾ ਜਿੰਦਾਬਾਦ ਹੈ, ਖਾਲਸਾ ਜਿੰਦਾਬਾਦ ਰਹੇਗਾ।
ਇਹ ਹੈੱਡਕੁਆਟਰ ਆ ਹਲਕੇ ਦਾ ਵੀ, ਐਸਡੀਐਮ ਦਾ ਵੀ, ਤਹਿਸੀਲ ਦਾ ਵੀ, ਡੀਐਸਪੀ ਦਾ ਵੀ।
ਕਿਉਂ? ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹਨੂੰ ਟਿਕਾਉਣ ਵਾਲੇ ਦੁਨੀਆ ਤੋਂ ਝੁਕ ਗਏ।
ਇਸ ਕਰਕੇ ਇੱਥੇ ਧਰਨਾ ਦੇ ਰਹੇ ਆ।
ਜੇਕਰ ਖਾਲਸਾ ਪੜ੍ਹਦਾ ਹੈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਅਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਹੈ। ਆਪਾਂ ਇਹਨੂੰ ਇਦਾਂ ਨਹੀਂ ਗਾ ਮਾਰਨਾ, ਅਸੀਂ ਲੋਕਾਂ ਦੇ ਦਿਲ ਜਿੱਤ ਕੇ ਲੋਕਾਂ ਕੋਲੋਂ ਵੋਟਾਂ ਨਾਲ ਮਰਵਾਉਣਾ ਇਹਨੂੰ।
ਰਾਜ ਕਰੇਗਾ ਖਾਲਸਾ, ਆਕੀ ਰਹਾ ਨਾ ਕੋਈ, ਖੁਆਰ ਹੋਏ ਸੰਗ ਜੰਗੀ ਫਤਿਹ ਕਰਦੇ ਹੋਏ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।